ਬੜੇ ਕੌਤਕ ਕੀਤੇ ਸਤਿਗੁਰਾਂ ਨੇ। ਤੇ ਹੁਣ ਝਾਤ ਮਾਰ ਕੇ ਥੋੜੀ ਜਿਹੀ ਅੱਗੇ ਆਣ ਕੇ ਖਾਲਸਾ ਪੰਥ ਸਾਜਣ ਵਾਸਤੇ ਸਤਿਗੁਰਾਂ ਦਾ ਅਵਤਾਰ ਹੋਇਆ। ਮਹਾਰਾਜ ਨੇ ਖਾਲਸਾ ਪੰਥ ਸਾਜਿਆ। ਹੁਣ ਜਿਹੜੇ ਪੰਜ ਪਿਆਰੇ ਸਾਜੇ ਨੇ, ਉਹਨਾਂ ਮਹਾਰਾਜ ਨੇ ਉਹਨਾਂ ਨੂੰ ਸਾਜ ਕੇ, ਉਹਨਾਂ ਨੂੰ ਅੰਮ੍ਰਿਤ ਦੇ ਕੇ ਫਿਰ ਉਹਨਾਂ ਕੋਲੋਂ ਅੰਮ੍ਰਿਤ ਮੰਗਿਆ। ਇਹਦਾ ਮਤਲਬ ਕੀ ਸੀ? ਜੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਅੰਮ੍ਰਿਤ ਦੀ ਲੋੜ ਪੈ ਸਕਦੀ ਆ ਤੇ ਸਾਨੂੰ ਕਿਉਂ ਨਹੀਂ ਪੈ ਸਕਦੀ? ਖਾਲਸਾ ਜੀ, ਉਹਨਾਂ ਨੇ ਆਪ ਛਕਿਆ ਤੇ ਆਪ ਪੇਸ਼ ਕੀਤਾ, ਆਪ ਸਾਬਤ ਕੀਤਾ ਵੀ ਅੰਮ੍ਰਿਤ ਛਕਣਾ ਬੜਾ ਜ਼ਰੂਰੀ ਆ। ਅੱਜ ਅਸੀਂ ਕਹਿੰਦੇ ਆ ਵੀ ਅਸੀਂ ਓਨੇ ਜੋਗੇ ਹੋਏ ਨਹੀਂ, ਸਾਨੂੰ ਅਜੇ ਅੰਮ੍ਰਿਤ ਸਾਂਭਣ ਦਾ ਪਤਾ ਨਹੀਂ, ਅਸੀਂ ਓਨੇ ਜੋਗੇ ਨਹੀਂ, ਅਸੀਂ ਅਜੇ ਛਕ ਨਹੀਂ ਸਕਦੇ, ਅਜੇ ਸਮਾਂ ਨਹੀਂ, ਅਜੇ ਫਲਾਣਾ ਹੈ, ਢੀਂਗ ਹੈ, ਬੜੇ ਬਹਾਨੇ ਹੁੰਦੇ ਨੇ ਸਾਡੇ ਕੋਲ। ਸਤਿਗੁਰਾਂ ਨੇ ਆਪ ਹੱਥ ਜੋੜ ਕੇ ਪੰਜਾਂ ਪਿਆਰਿਆਂ ਅੱਗੇ ਅੰਮ੍ਰਿਤ ਦੀ ਦਾਤ ਮੰਗੀ। ਜਦੋਂ ਪਿਆਰਿਆਂ ਨੇ ਆਖਿਆ ਆਪਾਂ ਤੇ ਦਿੱਤੀ ਆ ਸਿਰ, ਤੁਸੀਂ ਕੀ ਦਿਓਗੇ? ਤੇ ਸਤਿਗੁਰਾਂ ਨੇ ਆਖਿਆ ਆਹ ਅੰਮ੍ਰਿਤ ਇੰਨਾ ਅਮੋਲਕ ਹੈ, ਮੈਂ ਇਹਦੇ ਵਾਸਤੇ ਆਪਣਾ ਪਰਿਵਾਰ ਨਿਛਾਵਰ ਕਰ ਦਿਆਂਗਾ, ਮੈਂ ਸਾਰਾ ਕੁਝ ਵਾਰ ਦਿਆਂਗਾ, ਕੋਲ ਕੁਝ ਵੀ ਨਹੀਂ ਰੱਖਾਂਗਾ, ਬਸ ਮੈਨੂੰ ਅੰਮ੍ਰਿਤ ਦੇ ਦਿਓ। ਮਹਾਰਾਜ ਨੇ ਅੰਮ੍ਰਿਤ ਦੀ ਦਾਤ ਮੰਗੀ, ਸਾਰਾ ਕੁਝ ਵਾਰ ਕੇ ਇਹਦੇ ਵਾਸਤੇ ਸਿਰ ਦੇਣਾ ਪੈਂਦਾ ਆ। ਅੱਜ ਸਾਨੂੰ ਫਰੀ ਵਿੱਚ ਕਕਾਰ ਮਿਲਦੇ, ਅਸੀਂ ਤਾਂ ਵੀ ਨਹੀਂ ਛਕਦੇ। ਜਦੋਂ ਸਿੰਘਾਂ ਦਾ ਸਮਾਂ ਸੀ, ਸਿੰਘਾਂ ਦੇ ਸਮੇਂ ਅੰਮ੍ਰਿਤ ਛਕਾਇਆ ਜਾਂਦਾ ਸੀ, ਏਦਾਂ ਨਹੀਂ ਜਿੱਦਾਂ ਹੁਣ ਛਕਾਇਆ ਜਾਂਦਾ ਆ। ਅੰਮ੍ਰਿਤ ਛਕਾਉਣ ਵਾਸਤੇ ਜਿੰਨੇ ਜਿਹੜਾ ਕੋਈ ਅਭਿਲਾਖੀ ਹੁੰਦਾ ਸੀ, ਸਿੰਘਾਂ ਦੇ ਪੜਾਅ ਵਿੱਚ ਜਾ ਕੇ ਰਹਿੰਦਾ ਸੀ। ਉਹ ਜਿਵੇਂ ਉਹਨਾਂ ਦਾ ਪਹਿਰਾ ਚੱਲਦਾ, ਉਸ ਪਹਿਰੇ ਦੇ ਵਿੱਚ ਜਿਹੜੇ ਅੰਮ੍ਰਿਤ ਦੇ ਅਭਿਲਾਖੀ ਸਨ, ਉਹਨਾਂ ਨੂੰ ਇੱਕ ਇੱਕ ਦੋ ਦੋ ਸਾਲ ਮਿਹਨਤ ਕਰਨੀ ਪੈਂਦੀ ਸੀ, ਆਪਣੇ ਆਪ ਨੂੰ ਉਹੋ ਜਿਹਾ ਬਣਾਉਣਾ ਪੈਂਦਾ ਸੀ ਬਈ ਅੰਮ੍ਰਿਤ ਵਾਸਤੇ ਆਪਾਂ ਤਿਆਰ ਬਰ ਤਿਆਰ ਹੋਣਾ। ਸਾਲ, ਦੋ ਸਾਲ, ਡੇਢ ਸਾਲ, ਜਿੰਨਾ ਵੀ ਸਮਾਂ ਸਤਿਗੁਰ ਕਿਰਪਾ ਕਰਨ, ਉਹ ਝਾੜੂ ਫੇਰਦੇ ਸੀ, ਘੋੜਿਆਂ ਦੀ ਲਿੱਦ ਚੁੱਕਦੇ ਸੀ, ਲੰਗਰ ਵਿੱਚ ਸੇਵਾ ਕਰਦੇ ਸੀ, ਪ੍ਰਸ਼ਾਦੇ ਪਕਾਉਂਦੇ ਸੀ, ਸਬਜ਼ੀ ਭਾਜੀ ਤਿਆਰ ਕਰਦੇ ਸੀ, ਸੰਗਤਾਂ ਵਿੱਚ ਵਰਤਾਉਂਦੇ ਸੀ, ਬਾਣੀ ਪੜ੍ਹਦੇ ਸੀ, ਕੀਰਤਨ ਕਰਦੇ ਸੀ, ਬਾਣੀ ਸਿੱਖਦੇ ਸੀ ਤੇ ਬੜਾ ਉਹ ਆਪਣਾ ਪਹਿਰਾ ਚੰਗਾ ਰੱਖਦੇ ਸੀ। ਸਾਲ, ਡੇਢ ਸਾਲ, ਦੋ ਸਾਲ ਏਦਾਂ ਕਰਨਾ, ਗੁਰੂ ਘਰ ਝਾੜੂ ਫੇਰਨਾ, ਗੁਰੂ ਘਰ ਦੀ ਸੇਵਾ ਕਰਨੀ, ਬਾਣੀ ਪੜ੍ਹਨੀ, ਕੀਰਤਨ ਕਰਨਾ, ਬਾਣੀ ਮੂੰਹ ਜ਼ਬਾਨੀ ਕੰਠ ਕਰਨੀ, ਆਹ ਸਾਰਾ ਕੁਝ ਕਰਕੇ ਦੋਹਾਂ ਸਾਲਾਂ ਬਾਅਦ ਜਿਹਨੂੰ ਅੰਮ੍ਰਿਤ ਮਿਲਦਾ ਸੀ, ਉਹ ਅੰਮ੍ਰਿਤ ਇੰਨੀ ਮਿਹਨਤ ਕਰਕੇ ਲਿਆ ਹੋਇਆ ਕਿਵੇਂ ਕੋਈ ਭੰਗ ਕਰ ਲੇਗਾ? ਅੱਜ ਦੇ ਨੂੰ ਜਿਨ੍ਹਾਂ ਨੂੰ ਫਰੀ ਮਿਲਦੇ ਆ, ਨਾਲ ਕਕਾਰ ਵੀ ਮਿਲ ਜਾਂਦੇ ਆ ਤੇ ਉਹਨਾਂ ਦੇ ਕਿੱਲੀ ਟੰਗਣ ਤੇ ਕਿੱਲੀ ਉੱਤੇ ਟੰਗਣ ਦੇ ਜਿਹੜੇ ਚਾਂਸ ਆ ਉਹ ਵੱਧ ਜਾਂਦੇ ਆ। ਉਹ ਕਾਰਨ ਆ ਨਾ ਬਈ ਜਿਹੜੀ ਫਰੀ ਦੀ ਚੀਜ਼ ਹੁੰਦੀ ਆ, ਉਹ ਫਰੀ ਦੀ ਚੀਜ਼ ਦਾ ਕੋਈ ਕਦਰ ਨਹੀਂ ਕਰਦਾ। ਜਿਹੜੀ ਤੇ ਮਿਲੀ ਹੋਵੇ ਮੁੱਲ ਸਾਂਭ ਸਾਂਭ ਰੱਖਦੇ ਆ ਅਗਲੇ।
ਕਹਿੰਦੇ ਆ ਵੀ ਬੜੀ ਮਹਿੰਗੀ ਚੀਜ਼ ਆ, ਕਿਤੇ ਟੁੱਟ ਹੀ ਨਾ ਜਾਵੇ, ਕਿਤੇ ਫਲਾਣਾ ਨਾ ਹੋਵੇ, ਖਰਾਬ ਨਾ ਹੋਵੇ, ਬੜਾ ਹੀ ਸਾਂਭ ਕੇ ਰੱਖਦੇ ਆ। ਜਿਹੜੀ ਚੀਜ਼ ਫ੍ਰੀ ਵਿੱਚ ਮਿਲੀ ਹੋਵੇ ਉਹਦੀ ਕੋਈ ਕਦਰ ਨਹੀਂ ਕਰਦਾ। ਬਸ ਆਹੀ ਗੱਲ ਆ, ਅੰਮ੍ਰਿਤ ਮਿਲਦਾ ਫ੍ਰੀ, ਨਾਲ ਕਕਾਰ ਫ੍ਰੀ ਮਿਲਦੇ। ਜਿਹੜਾ ਕਕਾਰ ਆਪ ਨਹੀਂ ਲੈ ਸਕਦਾ ਉਹ ਅੰਮ੍ਰਿਤ ਕੀ ਸਾਂਭੇਗਾ? ਫਿਰ ਤੇ ਕਿੱਲੀ ਤੇ ਟੰਗਣ ਵਾਲੀਆਂ ਗੱਲਾਂ ਆਹ ਗੱਲਾਂ ਸੀ। ਪਰ ਖਾਲਸਾ ਪੰਥ ਐਦਾਂ ਤਿਆਰ ਬਰ ਤਿਆਰ ਨਹੀਂ ਹੁੰਦਾ। ਸਤਿਗੁਰਾਂ ਦੀਆਂ ਖੁਸ਼ੀਆਂ ਲੈਣੀਆਂ ਹੋਵੇ ਨਾ, ਬੜਾ ਬੜੀ ਘਾਲਣਾ ਘਾਲਣੀ ਪੈਂਦੀ ਹੈ। ਹੁਣ ਉਹ ਖਾਲਸੇ ਪੰਥ ਨੇ ਕੀ ਮੱਲਾਂ ਮਾਰ।